ਦੋਸਤੋ, ਇੱਕ ਵਾਰ ਪੰਜਾਬ ਦੇ ਪੰਜ ਨਾਮਵਰ ਡਾਕੂ ਇਕੱਠੇ ਹੋ ਕੇ ਮੋਗੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਾਤ ਨੂੰ ਡਾਕਾ ਮਾਰਦੇ, ਪਰ ਮਾੜੀ ਕਿਸਮਤ ਅੱਗੋਂ ਘਰ ਵਿੱਚ ਉਸ ਵਕਤ ਦੋ ਜਵਾਨ ਕੁੜੀਆਂ ਇਕੱਲੀਆਂ ਹੁੰਦੀਆਂ। ਇੱਕ ਜਵਾਨ ਉਸ ਘਰ ਦੀ ਧੀ ਤੇ ਦੂਜੀ ਉਸ ਕੁੜੀ ਦੀ ਜਵਾਨ ਨਵ ਵਿਆਹੀ ਭਰਜਾਈ। ਘਰ ਲੁੱਟਣ ਆਏ ਡਾਕੂਆਂ ਦੀ ਨੀਤ ਵਿੱਚ ਖੋਟ ਆਈ ਤੇ ਉਹ ਘਰ ਚੋਂ ਕੁਝ ਹੋਰ ਹੀ ਲੁੱਟਣ ਦੀ ਤਿਆਰੀ ਕਰਦੇ। ਪੰਜ ਡਾਕੂ ਤੇ ਦੋ ਜਵਾਨ ਕੁੜੀਆਂ। ਉਸ ਤੋਂ ਬਾਅਦ ਘਰ ਵਿੱਚ ਕੀ ਕੁਝ ਵਾਪਰਿਆ, ਇਹ ਸਾਰੀ ਸੱਚੀ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਦੋਸਤੋ, ਅੱਜ ਦੀ ਸੱਚੀ ਕਹਾਣੀ ਹੈ ਪੰਜਾਬ ਦੀ ਦਲੇਰ ਧੀ ਫੱਟੜ ਸ਼ੇਰਨੀ ਹਰਨਾਮ ਕੌਰ ਦੀ, ਜਿਸ ਦਾ ਟਾਕਰਾ ਪੰਜ ਬੇਰਹਿਮ ਡਾਕੂਆਂ ਦੇ ਨਾਲ ਹੁੰਦਾ। ਜਾਣਦੇ ਹਾਂ ਅੱਗੇ ਕੀ ਵਾਪਰਿਆ, ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਸਮਾਂ ਸੀ ਅੱਜ ਤੋਂ ਕਰੀਬ ਸੌ ਸਾਲ ਪਹਿਲਾਂ ਦਾ, ਜਦੋਂ ਮਾਲਵੇ ਦੇ ਮੋਗੇ ਇਲਾਕੇ ਵਿੱਚ ਦੋ ਨਾਮਵਰ ਡਾਕੂਆਂ ਦਾ ਰਾਜ ਹੁੰਦਾ ਸੀ। ਇੱਕ ਡਾਕੂ ਦਾ ਨਾਮ ਸੀ ਲਾਲ ਸਿੰਘ ਮਦੇਹ ਵਾਲਾ ਤੇ ਦੂਜਾ ਸੀ ਕੁੰਡਾ ਸਿੰਘ ਗਾਜੀਆਣਾ। ਅੱਜ ਦੀ ਸੱਚੀ ਕਹਾਣੀ ਡਾਕੂ ਲਾਲ ਸਿੰਘ ਮਦੇਹ ਵਾਲੇ ਨਾਲ ਜੁੜੀ ਹੋਈ ਹੈ। ਸਾਲ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਤੀਹ ਪੈਂਤੀ ਤੱਕ ਲਾਲ ਸਿੰਘ ਮਦੇਹ ਵਾਲੇ ਤੋਂ ਦੁਨੀਆ ਖੌਫ ਖਾਂਦੀ ਰਹੀ। ਇਸ ਨੇ ਅਨੇਕਾਂ ਪੁਲਿਸ ਵਾਲੇ ਮਾਰੇ ਕੁੱਟੇ, ਕਈ ਸ਼ਾਹੂਕਾਰਾਂ, ਜੈਲਦਾਰਾਂ, ਸੁਨਿਆਰਿਆਂ ਨੂੰ ਸੋਧਾ ਲਾਇਆ। ਮੁੱਕਦੀ ਗੱਲ, ਪੂਰੇ ਮਾਲਵੇ ਵਿੱਚ ਇਸ ਦੇ ਨਾਮ ਦੀ ਤੂਤੀ ਬੋਲਦੀ ਰਹੀ। ਅੰਗਰੇਜ਼ੀ ਸਰਕਾਰ, ਫਰੀਦਕੋਟ ਰਿਆਸਤ ਅਤੇ ਪਟਿਆਲਾ ਰਿਆਸਤ ਤਿੰਨਾਂ ਨੇ ਇਸ ਡਾਕੂ ਲਾਲ ਸਿੰਘ ਮਦੇਹ ਵਾਲੇ ਤੇ ਭਾਰੀ ਇਨਾਮ ਰੱਖੇ ਹੋਏ ਸਨ। ਇਹੀ ਲਾਲ ਸਿੰਘ ਮਦੇਹ ਵਾਲਾ ਇੱਕ ਦਿਨ ਆਪਣੇ ਨਾਲ ਚਾਰ ਹੋਰ ਨਾਮਵਰ ਡਾਕੂਆਂ ਨੂੰ ਮਿਲਾਉਂਦਾ ਏ ਤੇ ਇੱਕ ਘਰ ਨੂੰ ਲੁੱਟਣ ਦੀ ਜੁਗਤ ਘੜਦਾ। ਇਹ ਚਾਰ ਸਨ ਚੂੜ ਚੱਕ ਦਾ ਡਾਕੂ ਸੋਹਣ ਸਿੰਘ, ਕੱਟੂ ਪਿੰਡ ਦਾ ਮਿਹਰ ਸਿੰਘ ਡਾਕੂ, ਜੰਡ ਵਾਲੇ ਪਿੰਡ ਦਾ ਘੁੱਗੀ ਤੇ ਚੌਥਾ ਡਾਕੂ ਬਿਰਜੂ ਵਰਮਾ। ਇਹ ਪੰਜੇ ਡਾਕੂ ਰਲ ਕੇ ਮੋਗੇ ਜ਼ਿਲ੍ਹੇ ਦੇ ਪਿੰਡ ਚੌਧਰੀ ਵਾਲੇ ਦਾ ਇੱਕ ਬਰਾੜਾਂ ਦਾ ਘਰ ਤਕਾਉਂਦੇ ਹਨ ਕਿ ਇਸ ਘਰ ਨੂੰ ਆਪਾਂ ਲੁੱਟਾਂਗੇ। ਡਾਕਾ ਮਾਰਨ ਲਈ ਐਤਵਾਰ ਦਾ ਦਿਨ ਮਿੱਥ ਲਿਆ ਜਾਂਦਾ ਏ। ਪੰਜੇ ਡਾਕੂ ਇਕੱਠੇ ਹੋ ਕੇ ਆਪਣੇ ਹਥਿਆਰ ਇਕੱਠੇ ਕਰਦੇ, ਬੰਦੂਕਾਂ ਪਿਸਤੌਲਾਂ ਦੇ ਨਾਲ ਇੱਕ ਦੇਸੀ ਸ਼ਰਾਬ ਦੀਆਂ ਦੋ ਕੈਨੀਆਂ ਭਰ ਕੇ ਇਹ ਪਿੰਡ ਚੌਧਰੀ ਵਾਲੇ ਪਹੁੰਚ ਜਾਂਦੇ। ਜਿਹੜੇ ਘਰ ਵਿੱਚ ਡਾਕਾ ਮਾਰਨਾ ਹੁੰਦਾ ਏ, ਉਸ ਘਰ ਦੀ ਛੱਤ ਤੇ ਚੜ੍ਹ ਕੇ ਲਾਲ ਸਿੰਘ ਐਲਾਨ ਕਰਦਾ ਏ ਕਿ ਸਾਡੀ ਤੁਹਾਡੇ ਪੂਰੇ ਪਿੰਡ ਵਾਲਿਆਂ ਨਾਲ ਕੋਈ ਦੁਸ਼ਮਣੀ ਨਹੀਂ। ਜੇ ਤੁਸੀਂ ਆਪਣੀ ਜਾਨ ਦੀ ਸਲਾਮਤੀ ਚਾਹੁੰਦੇ ਹੋ ਤਾਂ ਚੁੱਪਚਾਪ ਆਪਣੇ ਘਰਾਂ ਨੂੰ ਅੰਦਰੋਂ ਕੁੰਡੇ ਲਾ ਲਓ। ਲਾਲ ਸਿੰਘ ਮਦੇਹ ਵਾਲਾ ਡਾਕਾ ਮਾਰ ਰਿਹਾ, ਜੇ ਕੋਈ ਅੱਗਿਓਂ ਆਉਣ ਦੀ ਜੁਰਤ ਕਰੇਗਾ ਤਾਂ ਉਹ ਗੋਲੀਆਂ ਨਾਲ ਭੁੰਨ ਸੁੱਟਿਆ ਜਾਵੇਗਾ। ਸਾਰਾ ਪਿੰਡ ਹੀ ਡਰਦਾ ਅੰਦਰ ਵੜ ਜਾਂਦਾ। ਲਾਲ ਸਿੰਘ ਘਰ ਲੁੱਟਣ ਦੀ ਤਿਆਰੀ ਸ਼ੁਰੂ ਕਰਦਾ ਏ, ਨਾਲ ਸ਼ਰਾਬ ਦੇ ਪਿਆਲੇ ਵੀ ਸ਼ੁਰੂ ਹੋ ਜਾਂਦੇ ਤੇ ਨਾਲ-ਨਾਲ ਘਰ ਦਾ ਸਮਾਨ ਲੁੱਟਣਾ ਸ਼ੁਰੂ ਹੋ ਜਾਂਦਾ। ਚੌਧਰੀ ਵਾਲੇ ਪਿੰਡ ਦੇ ਉਸ ਡਾਕੇ ਵਾਲੇ ਘਰ ਵਿੱਚ ਉਸ ਵਕਤ ਸਿਰਫ ਤਿੰਨ ਜਾਣੇ ਹੀ ਘਰ ਵਿੱਚ ਮੌਜੂਦ ਸਨ। ਇੱਕ ਘਰ ਦਾ ਜਵਾਨ ਮੁੰਡਾ, ਦੂਜੀ ਉਹਦੀ ਸੱਜ ਵਿਆਹੀ ਵਹੁਟੀ ਤੇ ਤੀਜੀ ਉਸੇ ਘਰ ਦੀ ਚੜ੍ਹਦੀ ਉਮਰ ਦੀ ਧੀ ਹਰਨਾਮ ਕੌਰ। ਇੱਕ ਡਾਕੂ ਪਿੰਡ ਤੇ ਨਜ਼ਰ ਰੱਖਣ ਲਈ ਛੱਤ ਤੇ ਚੜ੍ਹ ਗਿਆ, ਇੱਕ ਆਉਂਦੇ ਜਾਂਦੇ ਤੇ ਨਿਗਾਹ ਰੱਖਣ ਲਈ ਬਾਹਰ ਬੂਹੇ ਵਿੱਚ ਖੜ੍ਹ ਗਿਆ ਤੇ ਇੱਕ ਘਰ ਦੇ ਪਿਛਲੇ ਪਾਸੇ ਜਾ ਖੜ੍ਹਾ ਹੋਇਆ ਕਿ ਕਿਤੇ ਕੋਈ ਪਿਛਲੇ ਪਾਸਿਓਂ ਕੰਧ ਟੱਪ ਕੇ ਅੰਦਰ ਨਾ ਆ ਜਾਵੇ।
ਬਾਕੀ ਦੇ ਦੋ ਡਾਕੂ ਘਰ ਵਿੱਚੋਂ ਕੀਮਤੀ ਸਮਾਨ ਇਕੱਠਾ ਕਰਨ ਲੱਗੇ। ਸਮਾਨ ਇਕੱਠਾ ਕਰਦਿਆਂ ਕਰਦਿਆਂ ਇਹ ਘਰ ਦੀ ਰਸੋਈ ਸਬਾਤ ਵਿੱਚ ਜਾ ਵੜੇ, ਜਿੱਥੇ ਉਹ ਨਵ ਵਿਆਹੀ ਵਹੁਟੀ ਬੈਠੀ ਸੀ, ਜਿਸ ਦਾ ਰੰਗ ਰੂਪ ਚੜ੍ਹਦੀ ਜਵਾਨੀ ਵੇਖ ਕੇ ਡਾਕੂਆਂ ਦੀ ਨੀਤ ਬਦਲ ਜਾਂਦੀ ਹੈ। ਉਹ ਜਾ ਕੇ ਲਾਲ ਸਿੰਘ ਮਦੇਹ ਵਾਲੇ ਨੂੰ ਦੱਸਦੇ ਕਿ ਸਰਦਾਰਾ, ਸੋਨਾ ਚਾਂਦੀ ਤਾਂ ਆਪਾਂ ਹਰ ਰੋਜ਼ ਹੀ ਲੁੱਟਦੇ ਰਹਿੰਦੇ, ਪਰ ਅੱਜ ਜੋ ਇੰਨਾ ਹੁਸਨ ਅਸੀਂ ਪਹਿਲੀ ਵਾਰ ਦੇਖਿਆ ਏ, ਇਹਨੂੰ ਅੱਜ ਲੁੱਟਦੇ ਆਂ। ਸੋਨਾ ਚਾਂਦੀ ਛੱਡੋ, ਆਪਾਂ ਇਸ ਮੁਟਿਆਰ ਨੂੰ ਹੀ ਚੁੱਕ ਕੇ ਲੈ ਜਾਂਦੇ ਆਂ। ਅੱਗੋਂ ਲਾਲ ਸਿੰਘ ਮਦੇਹ ਵਾਲਾ ਸ਼ਰਾਬ ਦੇ ਨਸ਼ੇ ਵਿੱਚ ਚੂਰ ਹੋਇਆ, ਉਹਦਾ ਵੀ ਇਮਾਨ ਡੋਲ ਜਾਂਦਾ ਤੇ ਪੰਜੇ ਜਾਣੇ ਕੁੜੀ ਨੂੰ ਚੁੱਕ ਕੇ ਲਿਜਾਣ ਦੀ ਤਿਆਰੀ ਕਰਦੇ ਹਨ। ਜਦੋਂ ਡਾਕੂ ਨਵ ਵਿਆਹੀ ਮੁਟਿਆਰਨੀ ਨੂੰ ਜਾ ਕੇ ਦਬਕਾ ਮਾਰਦੇ ਤੇ ਆਪਣੇ ਨਾਲ ਜਾਣ ਲਈ ਕਹਿੰਦੇ, ਤਾਂ ਉਸ ਵਿਚਾਰੀ ਦੀਆਂ ਚੀਕਾਂ ਦੇ ਨਾਲ ਸਾਰਾ ਘਰ ਹੀ ਕੁਰਲਾ ਉੱਠਿਆ, ਪਰ ਉਸ ਦੀ ਮਦਦ ਕਰਨ ਵਾਲਾ ਉਦੋਂ ਕੋਈ ਅੱਗੇ ਨਾ ਆਇਆ। ਅਖੀਰ ਜਦੋਂ ਡਾਕੂ ਉਸ ਮੁਟਿਆਰ ਦੀ ਬਾਂਹ ਫੜ ਕੇ ਧੂਹ ਕੇ ਉਸ ਨੂੰ ਘਰ ਚੋਂ ਲਿਜਾਣ ਦੀ ਕੋਸ਼ਿਸ਼ ਕਰਨ ਲੱਗੇ, ਤਾਂ ਇਸ ਦਰਦ ਭਰੇ ਮੰਜ਼ਰ ਨੂੰ ਲੁਕ ਕੇ ਉੱਥੇ ਹੀ ਵੇਖ ਰਹੀ ਉਸੇ ਘਰ ਦੀ ਧੀ ਹਰਨਾਮ ਕੌਰ ਦਾ ਖੂਨ ਖੌਲ ਉੱਠਿਆ ਕਿ ਇਹ ਬੰਦੇ ਕੌਣ ਹੁੰਦੇ ਹਨ ਮੇਰੀ ਭਰਜਾਈ ਨੂੰ ਧੱਕੇ ਨਾਲ ਚੁੱਕ ਕੇ ਲਿਜਾਣ ਵਾਲੇ। ਪਲਾਂ 'ਚ ਹੀ ਹਰਨਾਮ ਕੌਰ ਦੇ ਅੰਦਰ ਐਸਾ ਜੋਸ਼ ਭਰਿਆ ਕਿ ਉਹ ਇਕੱਲੀ ਪੰਜ ਮਰਦਾਂ ਦਾ ਟਾਕਰਾ ਕਰਨ ਲਈ ਤਿਆਰ ਹੋ ਗਈ। ਚੰਗੀ ਕਿਸਮਤ ਨੂੰ ਲਾਗੇ ਹੀ ਰਸੋਈ ਦੇ ਵਿੱਚ ਇੱਕ ਗੜਾਸਾ ਪਿਆ ਸੀ। ਹਰਨਾਮ ਕੌਰ ਆਪਣੇ ਪਿਓ ਵਾਲੇ ਉਸ ਗੜਾਸੇ ਨੂੰ ਚੁੱਕਦੀ ਤੇ ਜਿਹੜਾ ਡਾਕੂ ਉਸ ਦੀ ਭਰਜਾਈ ਨੂੰ ਧੂਹ ਕੇ ਬਾਹਰ ਲਿਜਾ ਰਿਹਾ ਸੀ, ਉਹਦੀ ਧੌਣ ਤੇ ਪਿਛਲੇ ਪਾਸਿਓਂ ਜਾ ਕੇ ਇੰਨੇ ਜ਼ੋਰ ਦੇ ਨਾਲ ਵਾਰ ਕਰਦੀ ਕਿ ਡਾਕੂ ਦਾ ਸਿਰ ਦਫਾੜ ਹੋ ਜਾਂਦਾ ਏ। ਉੱਥੇ ਖੂਨ ਦੇ ਪਰਨਾਲੇ ਚੱਲ ਪੈਂਦੇ। ਦੂਜਾ ਡਾਕੂ ਵੇਖ ਕੇ ਭੱਜ ਕੇ ਹਰਨਾਮ ਕੌਰ ਨੂੰ ਫੜਨ ਲਈ ਆਉਂਦਾ। ਸਾਹਮਣਿਓਂ ਹਰਨਾਮ ਕੌਰ ਦੂਜਾ ਵਾਰ ਕਰਦੀ ਹੈ ਤੇ ਗੜਾਸਾ ਸਿੱਧਾ ਦੂਜੇ ਡਾਕੂ ਦੇ ਮੱਥੇ ਤੇ ਜਾ ਵੱਜਾ। ਉਹ ਵੀ ਮੂਧੜੇ ਮੂੰਹ ਉੱਥੇ ਧਰਤੀ ਤੇ ਡਿੱਗ ਪਿਆ। ਪੰਜਾਂ ਚੋਂ ਦੋ ਡਾਕੂਆਂ ਨੂੰ ਹਰਨਾਮ ਕੌਰ ਨੇ ਕਤਲ ਕਰ ਦਿੱਤਾ ਤੇ ਪਿੱਛੇ ਬਾਕੀ ਬਚੇ ਸਨ ਤਿੰਨ, ਜਿਨ੍ਹਾਂ ਚੋਂ ਇੱਕ ਕੋਠੇ ਦੀ ਛੱਤ ਤੇ ਖੜ੍ਹਾ ਸੀ, ਇੱਕ ਘਰ ਦੇ ਪਿਛਲੇ ਪਾਸੇ ਤੇ ਇੱਕ ਮੂਹਰਲੇ ਦਰਵਾਜ਼ੇ 'ਚ ਬੈਠਾ। ਖੂਨ ਦੇ ਨਾਲ ਚੋਂਦਾ ਹੋਇਆ ਗੜਾਸਾ ਲੈ ਕੇ ਹਰਨਾਮ ਕੌਰ ਘਰ ਦੇ ਪਿਛਲੇ ਪਾਸੇ ਗਈ ਤੇ ਪਰੇ ਨੂੰ ਮੂੰਹ ਕਰੀ ਖੜ੍ਹੇ ਡਾਕੂ ਦੇ ਪਿੱਛੋਂ ਜਾ ਕੇ ਜ਼ੋਰ ਨਾਲ ਵਾਰ ਕਰਦੀ। ਉਹ ਤੀਜਾ ਡਾਕੂ ਵੀ ਥਾਂਏ ਮਾਰਿਆ ਜਾਂਦਾ ਏ। ਹੁਣ ਪਿੱਛੇ ਦੋ ਬਚੇ ਸਨ, ਮਿਹਰ ਸਿੰਘ ਕੱਟੂ ਵਾਲਾ ਤੇ ਲਾਲ ਸਿੰਘ ਮਦੇਹ ਵਾਲਾ। ਘਰ ਦੇ ਪਿਛਲੇ ਪਾਸਿਓਂ ਹੀ ਕੱਚੀ ਕੰਧ ਦੇ ਸਹਾਰੇ ਦੇ ਨਾਲ ਹਰਨਾਮ ਕੌਰ ਘਰ ਦੀ ਛੱਤ ਤੇ ਚੜ੍ਹ ਜਾਂਦੀ ਤੇ ਛੱਤ ਤੇ ਖੜ੍ਹੇ ਨਿਗਾਹ ਰੱਖ ਰਹੇ ਡਾਕੂ ਦੇ ਪਿੱਛੋਂ ਗੜਾਸੇ ਦਾ ਐਸਾ ਵਾਰ ਕਰਦੀ ਹੈ ਕਿ ਉਹਦੀ ਖੋਪੜੀ ਵੀ ਵੱਢੀ ਜਾਂਦੀ ਤੇ ਨਾਲ ਹੀ ਉਹ ਧੜੰਮ ਕਰਕੇ ਛੱਤ ਤੋਂ ਵਿਹੜੇ ਵਿੱਚ ਜਾ ਡਿੱਗਦਾ। ਮਿਹਰ ਸਿੰਘ ਡਾਕੂ ਦੇ ਡਿੱਗਣ ਦੇ ਖੜਾਕ ਦੇ ਨਾਲ ਲਾਲ ਸਿੰਘ ਸੁਚੇਤ ਹੋ ਜਾਂਦਾ ਏ। ਉਹ ਆਪਣੇ ਨਾਲਦਿਆਂ ਨੂੰ ਆਵਾਜ਼ਾਂ ਮਾਰਦਾ, ਪਰ ਅੱਗੋਂ ਕੋਈ ਜਿਉਂਦਾ ਹੋਵੇ ਤਾਂ ਜਵਾਬ ਦੇਵੇ। ਚਾਰੇ ਤਾਂ ਮਾਰੇ ਗਏ ਸਨ। ਜਦੋਂ ਲਾਲ ਸਿੰਘ ਬਾਹਰ ਨਿਕਲ ਕੇ ਦੇਖਦਾ ਤਾਂ ਦੋ ਡਾਕੂ ਰਸੋਈ ਦੇ ਬੂਹੇ ਵਿੱਚ ਪਏ ਸਨ। ਤੀਜਾ ਜਿਹੜਾ ਛੱਤ ਤੋਂ ਡਿੱਗਿਆ ਹੋਇਆ ਸੀ, ਉਹ ਅਜੇ ਥੋੜ੍ਹਾ ਥੋੜ੍ਹਾ ਸਹਿਕ ਰਿਹਾ ਸੀ। ਆਪਣੇ ਸਾਥੀਆਂ ਦੀ ਇਹ ਹਾਲਤ ਵੇਖ ਕੇ ਲਾਲ ਸਿੰਘ ਮੋਢੇ ਟੰਗੀ ਬੰਦੂਕ ਨੂੰ ਹੱਥ ਵਿੱਚ ਫੜਦਾ ਏ ਤੇ ਸਾਹਮਣੇ ਲਹੂ ਭਿੱਜਿਆ ਗੜਾਸਾ ਲੈ ਕੇ ਖੜ੍ਹੀ ਹਰਨਾਮ ਕੌਰ ਵੱਲ ਨੂੰ ਚਲਾਉਂਦਾ।
ਫਾਇਰ ਜਾ ਕੇ ਹਰਨਾਮ ਕੌਰ ਦੀ ਵੱਖੀ ਦੇ ਵਿੱਚ ਵੱਜਦਾ ਏ। ਮਾਰਨ ਦੇ ਇਰਾਦੇ ਦੇ ਨਾਲ ਲਾਲ ਸਿੰਘ ਦੂਜਾ ਫਾਇਰ ਚਲਾਉਂਦਾ, ਉਹ ਜਾ ਕੇ ਹਰਨਾਮ ਕੌਰ ਦੀ ਲੱਤ ਵਿੱਚ ਵੱਜਦਾ। ਪਰ ਹਰਨਾਮ ਕੌਰ ਦੋ ਫਾਇਰ ਵੱਜਣ ਦੇ ਬਾਵਜੂਦ ਨਾ ਜ਼ਮੀਨ ਤੇ ਡਿੱਗੀ ਤੇ ਨਾ ਹੀ ਉਸਨੇ ਹੌਸਲਾ ਛੱਡਿਆ। ਲਾਲ ਸਿੰਘ ਆਪਣੀ ਦੁਨਾਲੀ ਨੂੰ ਦੁਬਾਰਾ ਲੋਡ ਕਰਨ ਵਿੱਚ ਰੁੱਝਦਾ ਤਾਂ ਹਰਨਾਮ ਕੌਰ ਸਿੱਧੀ ਉਸ ਵੱਲ ਅੱਗੇ ਵਧਦੀ ਹੈ। ਮਰਹੂਮ ਪੰਜਾਬੀ ਸ਼ਾਇਰ ਬਾਬੂ ਰਜਬ ਅਲੀ ਇਸ ਕਿੱਸੇ ਦਾ ਬੜਾ ਸੋਹਣਾ ਵਰਣਨ ਕਰਦਾ ਹੈ ਤੇ ਲਿਖਦਾ ਹੈ ਕਿ ਪਹਿਲਾ ਕਾਰਤੂਸ ਸੀ ਲੰਘਾਤਾ ਵੱਖੀਓ, ਧੂੰਆਂ ਧਾਰ ਹੋ ਗਿਆ ਨਾ ਦਿਸੇ ਅੱਖੀਓਂ। ਦੂਜੀ ਮਾਰੀ ਵਿੱਚ ਦੀ ਟਪਾਤੀ ਲੱਤ ਦੇ, ਭਿੱਜ ਗਏ ਤਮਾਮ ਲੀੜੇ ਨਾਲ ਰੱਤ ਦੇ। ਹਰਨਾਮ ਕੌਰ ਸਾਰੀ ਲਹੂ ਨਾਲ ਭਿੱਜ ਚੁੱਕੀ ਸੀ। ਤੀਜੀ ਮਾਰੀ ਆ ਗਈ ਖੜੀ ਨੂੰ ਘੇਰਨੀ, ਪਰ ਲੋਕੋ ਬੁਰੀ ਹੁੰਦੀ ਐ ਫੱਟੜ ਸ਼ੇਰਨੀ। ਜਦੋਂ ਡਾਕੂ ਲਾਲ ਸਿੰਘ ਤੀਜਾ ਫੈਰ ਚਲਾਉਂਦਾ, ਉਦੋਂ ਤੱਕ ਹਰਨਾਮ ਕੌਰ ਲਾਲ ਸਿੰਘ ਦੇ ਗਲੇ 'ਚ ਪਾਏ ਕੈਂਠੇ ਨੂੰ ਹੱਥ ਪਾ ਕੇ ਐਸਾ ਵੱਟ ਚੜ੍ਹਾ ਦਿੰਦੀ ਹੈ ਕਿ ਉਹਦਾ ਸਾਹ ਬੰਦ ਹੋ ਜਾਂਦਾ। ਸ਼ਰਾਬ ਦੇ ਨਾਲ ਡੱਕਿਆ ਹੋਇਆ ਲਾਲ ਸਿੰਘ ਸਾਹ ਬੰਦ ਹੋਣ ਕਰਕੇ ਲੜਖੜਾ ਕੇ ਧਰਤੀ ਤੇ ਡਿੱਗ ਪਿਆ। ਅੱਗੋਂ ਕਹਾਣੀਕਾਰ ਲਿਖਦਾ ਹੈ ਕਿ ਪੰਜਾਬ ਦੀ ਬੱਬਰ ਸ਼ੇਰਨੀ ਹਰਨਾਮ ਕੌਰ ਲਾਲ ਸਿੰਘ ਦੀ ਹਿੱਕ ਤੇ ਜਾ ਬੈਠੀ। ਇਸ ਬਾਰੇ ਵੀ ਬਾਬੂ ਰਜਬ ਅਲੀ ਲਿਖਦਾ ਹੈ ਕਿ ਦੇ ਕੇ ਗੱਲ ਅੰਗੂਠਾ ਉੱਤੇ ਬਹਿ ਗਈ ਹਿੱਕ ਤੇ, ਤੈਨੇ ਹੱਥ ਦੇਖੇ ਨੀ ਮੁਟਿਆਰ ਇੱਕ ਦੇ। ਬਾਬੂ ਜੀ ਦਰੜ ਦਿੱਤੇ ਮੋਠ ਕੋਰੜੂ, ਲਾਲ ਸਿਉਂ ਦਾ ਲੱਗ ਗਿਆ ਵਜਨ ਘੋਰੜੂ। ਜ਼ਖਮੀ ਹਰਨਾਮ ਕੌਰ ਕੈਂਠੇ ਨੂੰ ਵੱਟ ਚਾੜ੍ਹਦੀ ਗਈ ਤੇ ਲਾਲ ਸਿਉਂ ਦੇ ਆਨੇ ਬਾਹਰ ਆਉਂਦੇ ਗਏ। ਜਿਹੜੇ ਇਸ਼ਤਿਹਾਰੀ ਡਾਕੂ ਨੂੰ ਦੋ ਰਿਆਸਤਾਂ ਦੀ ਪੁਲਿਸ ਅਤੇ ਅੰਗਰੇਜ਼ੀ ਪੁਲਿਸ ਅਜੇ ਤੱਕ ਹੱਥ ਨਹੀਂ ਸੀ ਪਾ ਸਕੀ, ਉਸ ਡਾਕੂ ਦੀ ਹਿੱਕ ਤੇ ਅੱਜ ਚੌਧਰੀ ਵਾਲੇ ਦੀ ਸ਼ੇਰਨੀ ਹਰਨਾਮ ਕੌਰ ਬੈਠੀ ਸੀ। ਕਹਿੰਦੇ ਹਨ ਕਿ ਮਰਨ ਤੋਂ ਪਹਿਲਾਂ ਲਾਲ ਸਿੰਘ ਮਦੇਹ ਵਾਲਾ ਸੋਚਦਾ ਕਿ ਅਸੀਂ ਕਿੰਨੇ ਦਲੇਰ ਡਾਕੂ ਸੀ, ਰਫਲਾਂ ਦੇ ਨਾਲ ਅਸੀਂ ਰਸਾਲੇ ਟੱਕਰੇ, ਪਰ ਐਸੇ ਘਰ ਵਰਗੇ ਨਾ ਦਲੇਰ ਟੱਕਰੇ। ਖੌਰੇ ਕਿਹੋ ਜਿਹਾ ਇਹ ਟੱਬਰ ਕੌੜ ਹੈ, ਸ਼ੰਕਾ ਨਹੀਂ ਸਾਨੂੰ ਮਾਨੋ ਇਹ ਰਠੌਰ ਹੈ। ਆਦਮੀ ਬਘਿਆੜ ਨਾਰਾਂ ਬੰਦੇ ਖਾਣੀਆਂ, ਏਦੂੰ ਚੰਗਾ ਘਰ ਰਹਿੰਦੇ ਕੱਢ ਲੈਂਦੇ ਕਹਾਣੀਆਂ। ਲਾਲ ਸਿੰਘ ਸੋਚਦਾ ਕਿ ਇਹੋ ਜਿਹੇ ਡਾਕੇ ਨਾਲੋਂ ਤਾਂ ਜੇ ਮੈਂ ਕੋਹਲੂ ਪੀੜ ਕੇ ਵੀ ਘਰ ਦਾ ਗੁਜ਼ਾਰਾ ਕਰ ਲੈਂਦਾ, ਰੋਜੀ ਰੋਟੀ ਕਮਾ ਲੈਂਦਾ ਤਾਂ ਚੰਗਾ ਰਹਿਣਾ ਸੀ। ਜਿੰਨਾ ਚਿਰ ਲਾਲ ਸਿੰਘ ਦਾ ਸਰੀਰ ਠੰਡਾ ਨਾ ਪਿਆ, ਫੱਟੜ ਸ਼ੇਰਨੀ ਹਰਨਾਮ ਕੌਰ ਉਹਦੀ ਹਿੱਕ ਤੋਂ ਨਾ ਉੱਠੀ। ਇੱਕ ਬੱਬਰ ਸ਼ੇਰਨੀ ਧੀ ਨੇ ਇਕੱਲੀ ਨੇ ਪੰਜ ਦਲੇਰ ਮਰਦ ਡਾਕੂਆਂ ਨੂੰ ਮਾਰ ਸੁੱਟਿਆ। ਹੁਣ ਜਦੋਂ ਪੰਜ ਡਾਕੂ ਇਕੱਲੀ ਕੁੜੀ ਨੇ ਮਾਰਤੇ ਤਾਂ ਸਾਰੇ ਇਲਾਕੇ ਵਿੱਚ ਹਾਲਾ ਲਾਲਾ ਹੋ ਗਈ। ਖਬਰਾਂ ਸਰਕਾਰਾਂ ਦਰਬਾਰਾਂ ਤੱਕ ਵੀ ਪਹੁੰਚ ਗਈਆਂ, ਪੁਲਿਸਾਂ ਵੀ ਚੜ੍ਹ ਆਈਆਂ। ਹਰਨਾਮ ਕੌਰ ਦੀ ਬਹਾਦਰੀ ਤੋਂ ਖੁਸ਼ ਹੋ ਕੇ ਫਰੀਦਕੋਟ ਰਿਆਸਤ ਦੇ ਰਾਜੇ ਨੇ ਖੁੱਲ੍ਹਾ ਇਨਾਮ ਦਿੱਤਾ ਤੇ ਪਟਿਆਲਾ ਰਿਆਸਤ ਦੇ ਮਹਾਰਾਜੇ ਨੇ ਵੀ ਭਾਰੀ ਇਨਾਮ ਦਿੱਤਾ ਤੇ ਉਸ ਵਕਤ ਦੇ ਪੰਜਾਬ ਰਾਜ ਦੇ ਗਵਰਨਰ ਅੰਗਰੇਜ਼ ਸਰ ਹਰਬਰਟ ਅਰਸਨ ਨੇ ਇੱਕ ਮੁਰੱਬਾ ਜ਼ਮੀਨ ਤੇ ਮਾਣਯੋਗ ਮੈਜਿਸਟਰੇਟ ਦੀ ਪਦਵੀ ਵੀ ਹਰਨਾਮ ਕੌਰ ਨੂੰ ਦਿੱਤੀ। ਪਰ ਜਦੋਂ ਡੀਸੀ ਫਿਰੋਜ਼ਪੁਰ ਇਹ ਇਨਾਮ ਦੇਣ ਗਿਆ ਤਾਂ ਹਰਨਾਮ ਕੌਰ ਨੇ ਉਹ ਇੱਕ ਮੁਰੱਬਾ ਜ਼ਮੀਨ ਲੈਣ ਤੋਂ ਨਾਂਹ ਕਰ ਦਿੱਤੀ ਤੇ ਕਹਿਣ ਲੱਗੀ ਕਿ ਜੇ ਮੈਨੂੰ ਮੁਰੱਬਾ ਦੇਣਾ ਹੈ ਤਾਂ ਇੱਕ ਮੁਰੱਬਾ ਪਹਿਲਾਂ ਮੇਰੇ ਭਰਾ ਨੂੰ ਵੀ ਦਿਓ।
ਫਿਰੋਜ਼ਪੁਰ ਦੇ ਡੀਸੀ ਨੇ ਖੁਸ਼ ਹੋ ਕੇ ਦੋ ਮੁਰੱਬੇ ਜ਼ਮੀਨ ਹਰਨਾਮ ਕੌਰ ਨੂੰ ਬੱਲੂਆਣੇ ਅਲਾਟ ਕੀਤੀ ਸੀ। ਪੰਜ ਡਾਕੂਆਂ ਦੀਆਂ ਲਾਸ਼ਾਂ ਪੁਲਿਸ ਨੇ ਗੱਡੇ ਤੇ ਲੱਦ ਲਈਆਂ ਤੇ ਲੋਕ ਵੇਖ ਕੇ ਹੈਰਾਨ ਹੋ ਰਹੇ ਸਨ ਕਿ ਦਿਓ ਵਰਗੇ ਪੰਜ ਡਾਕੂਆਂ ਨੂੰ ਇੱਕ ਕੁਆਰੀ ਕੁੜੀ ਨੇ ਕਿਵੇਂ ਮਾਰ ਦਿੱਤਾ। ਦੋਸਤੋ, ਇਹ ਘਟਨਾ ਅੱਠ ਅਪ੍ਰੈਲ ਦਿਨ ਐਤਵਾਰ ਸਾਲ ਉੱਨੀ ਸੌ ਚੌਂਤੀ ਈਸਵੀ ਨੂੰ ਮੋਗੇ ਜ਼ਿਲ੍ਹੇ ਦੇ ਪਿੰਡ ਚੌਧਰੀ ਵਾਲੇ ਵਾਪਰੀ ਸੀ। ਸੋ ਦੋਸਤੋ, ਇਹ ਸੀ ਕਹਾਣੀ ਪੰਜਾਬ ਦੀ ਸ਼ੇਰਨੀ ਧੀ ਹਰਨਾਮ ਕੌਰ ਤੇ ਪੰਜ ਡਾਕੂਆਂ ਨਾਲ ਹੋਏ ਉਸ ਦੇ ਮੁਕਾਬਲੇ ਦੀ। ਅੱਜ ਦੀਆਂ ਧੀਆਂ ਨੂੰ ਵੀ ਪੰਜਾਬ ਦੀ ਇਸ ਸ਼ੇਰਨੀ ਦੇ ਜੀਵਨ ਤੋਂ ਸੇਧ ਲੈਣ ਦੀ ਲੋੜ ਹੈ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।